ਪਿਛਲੇ ਦਿਨੀਂ ਗੁਰਦਾਸ ਮਾਨ ਨੇ ਜਿਹੜੀ ਸੋਸ਼ਲ ਮੀਡੀਆ ਤੇ ਮੁਆਫੀ ਮੰਗੀ ਸੀ, ਉਹ ਸਪਾਂਸਰਾਂ ਦੇ ਕਹਿਣ ਦੇ ਉੱਤੇ ਮੰਗੀ ਸੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਲੇਟੈਸਟ ਇੰਟਰਵਿਊ ਦੇ ਵਿੱਚ ਗੁਰਦਾਸ ਮਾਨ ਨੇ ਖੁਦ ਇਸ ਗੱਲ ਦਾ ਖੁਲਾਸਾ ਕੀਤਾ ਹੈ। ਉਹਨੇ ਇਹ ਗੱਲ ਕਹੀ ਹੈ ਕਿ ਜਿਹੜੀ ਮੈਂ ਮੁਆਫੀ ਮੰਗੀ ਹੈ ਨਾ, ਸਪਾਂਸਰਾਂ ਨੇ ਮੈਨੂੰ ਇਹ ਗੱਲ ਕਹੀ ਸੀ, ਜਿਨ੍ਹਾਂ ਦਾ ਉਹ ਸ਼ੋਅ ਸੀ, ਜਿਨ੍ਹਾਂ ਨੇ ਸ਼ੋਅ ਕਰਵਾਉਣਾ ਸੀ ਅਮਰੀਕਾ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੁਹਾਡਾ 4 ਸਾਲ ਤੋਂ ਪਹਿਲਾਂ ਜਿਹੜਾ ਰੌਲਾ ਚੱਲਦਾ, ਪਹਿਲਾਂ ਉਹਨੂੰ ਸੋਲਵ ਕਰੋ, ਤੁਸੀਂ ਮੁਆਫੀ ਨਹੀਂ ਮੰਗੀ। ਫਿਰ ਉਹਨਾਂ ਨੇ ਮੁਆਫੀ ਮੰਗੀ। ਉਹ ਜਿਹੜੇ ਅੱਥਰੂ ਸਨ, ਉਹ ਜਿਹੜੀਆਂ ਗੱਲਾਂ ਕੀਤੀਆਂ ਸਨ, ਉਹ ਕੇਵਲ ਤੇ ਕੇਵਲ ਉਹਨਾਂ ਦੇ ਕਹਿਣ ਦੇ ਉੱਤੇ ਸੀ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਉਹਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ ਵਾ। ਉਹਨੇ ਇੱਕ ਦੂਸਰੀ ਗੱਲ, ਜਿਹੜਾ ਉਹਨੇ ਬੱਤੀ ਵਾਲੀ ਗੱਲ ਕੀਤੀ ਸੀ, ਜਿਹੜੀ ਉਹ ਕੈਨੇਡਾ ਦੇ ਵਿੱਚ ਵੈਂਕੂਵਰ ਦੇ ਵਿੱਚ ਜਿਹੜੀ ਗੱਲ ਹੋਈ ਸੀ ਬੱਤੀ ਵਾਲੀ, ਤੁਸੀਂ ਜਾਣਦੇ ਹੋ, ਉਹਦੇ ਉੱਤੇ ਵੀ ਆਪਣੀ ਸਫਾਈ ਦਿੱਤੀ ਹੈ। ਪਹਿਲਾਂ ਤੁਸੀਂ ਵੀਡੀਓ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ। ਸੋ ਜੋ ਕੁਝ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ ਹੈ? ਕਹਿੰਦਾ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ, ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ ਹੈ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਝ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਰੂਨੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਚੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਤੁਸੀਂ ਸੁਣਿਆ ਗੁਰਦਾਸ ਮਾਨ ਨੇ ਕੀ ਕਿਹਾ, ਉਹਦੇ ਮੂੰਹੋਂ ਤੁਸੀਂ ਸੁਣ ਲਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਉਹਨੇ ਇਹ ਗੱਲ ਕਹੀ ਹੈ ਕਿ ਜਿਹੜੀ ਮੈਂ ਮੁਆਫੀ ਮੰਗੀ ਆ, ਉਹ ਕੇਵਲ ਤੇ ਕੇਵਲ ਉਹਨਾਂ ਦੇ ਕਹਿਣ ਉੱਤੇ, ਭਾਵ ਕਿ ਜੋ ਤੁਸੀਂ ਸੁਣਿਆ, ਉਹ ਤੁਹਾਡੇ ਸਾਹਮਣੇ ਉਸ ਤਰੀਕੇ ਦੇ ਨਾਲ ਹੀ ਮੈਂ ਪੇਸ਼ ਕਰ ਰਿਹਾ। ਮਤਲਬ ਜੋ ਪਿਛਲੇ ਦਿਨੀਂ ਉਹਦੇ ਅੱਥਰੂ ਨਿਕਲੇ, ਜੋ ਗਿੜਗੜਾਇਆ, ਜੋ ਉਹਨੇ ਮੁਆਫੀ ਮੰਗੀ, ਉਹ ਕੇਵਲ ਦਾ ਕੇਵਲ ਪੈਸਿਆਂ ਖਾਤਰ, ਸ਼ੋਅ ਖਾਤਰ ਸਾਰਾ ਕੁਝ ਜੋ ਡਰਾਮਾ ਹੋਇਆ, ਡਰਾਮਾ ਹੀ ਕਹਿ ਸਕਦੇ ਆਪਾਂ। ਜਿੱਦਾਂ ਉਹਨੇ ਪੈਸਿਆਂ ਖਾਤਰ ਸਾਰੇ ਗਾਣੇ ਜਿਹੜੇ ਉਹ ਗਾਏ ਆ, ਪੈਸਿਆਂ ਖਾਤਰ ਗਾਣੇ ਗਾਏ, ਜਿਹੜੇ ਕਹਿੰਦਾ ਮੈਂ ਮਾਂ ਬੋਲੀ ਦੀ ਸੇਵਾ ਕੀਤੀ, ਭਾਈ ਤੂੰ ਪੈਸਿਆਂ ਖਾਤਰ ਕੀਤੀ ਹੈ। ਹੁਣ ਜਿਹੜੀ ਤੂੰ ਮੁਆਫੀ ਮੰਗੀ ਹੈ, ਇਹ ਵੀ ਪੈਸਿਆਂ ਖਾਤਰ ਹੀ ਕੀਤੀ ਹੈ। ਜੇ ਤੂੰ ਸੱਚੀ ਤੈਨੂੰ ਫੀਲ ਹੁੰਦਾ ਤੇ ਨਵੀਂ ਇੰਟਰਵਿਊ ਦੇ ਵਿੱਚ ਤੂੰ ਆਹ ਗੱਲ ਨਹੀਂ ਸੀ ਕਹਿਣੀ। ਭਾਈ ਹੁਣ ਇੱਥੋਂ ਇਹ ਹਿਸਾਬ ਲਗਾ ਲਓ, ਜਿਹੜੀ ਉਹਦੇ ਅੱਥਰੂ ਸਨ, ਉਹ ਕੇਵਲ ਤਾਂ ਕੇਵਲ ਡਰਾਮਾ ਸੀ। ਆਪਣੇ ਨਵੇਂ ਸ਼ੋਅ ਨੂੰ ਬਚਾਉਣ ਵਾਸਤੇ ਉਹਨੇ ਇਹ ਡਰਾਮਾ ਕੀਤਾ ਸੀ। ਤੁਸੀਂ ਹੁਣ ਇੱਥੋਂ ਜਾਣ ਲਿਆ ਵਾ, ਭਾਵ ਕਿ ਇਹ ਦਿਲੋਂ ਉਹਨੂੰ ਗਿਲਟੀ ਫੀਲ ਨਹੀਂ ਹੋਈ। ਦੂਸਰੀ ਗੱਲ ਕੀਤੀ ਉਹਨੇ ਬੱਤੀ ਵਾਲੀ, ਮੈਂ ਕਿਹਾ ਕਿੰਨੀ ਹਾਸੋਹੀਣੀ ਗੱਲ ਆ। ਦੂਸਰੀ ਗੱਲ, ਕਿੰਨਾ ਇਨਸਾਨ ਬਜ਼ੁਰਗ ਹੋ ਗਿਆ, ਇਹਦੇ ਵਿੱਚ ਮੈਚਿਓਰਿਟੀ ਜਿਹਨੂੰ ਕਹਿੰਦੇ ਉਹ ਨਹੀਂ ਆਈ ਅਜੇ ਤੱਕ, ਇਹਨੂੰ ਅਜੇ ਤੱਕ ਇੰਨੀ ਸਮਝ ਨਹੀਂ ਆ। ਇਹ ਕਹਿੰਦਾ ਵੀ ਜਿਹੜਾ ਇਨਸਾਨ ਬੱਤੀ ਨੂੰ ਗਾਲ ਸਮਝਦਾ ਵਾ, ਉਹ ਪੰਜਾਬੀ ਹੀ ਨਹੀਂ ਆ।
ਕਿੰਨੀ ਹਾਸੋਹੀਣੀ ਗੱਲ ਆ। ਮੈਂ ਕਹਿੰਦਾ ਇਹ ਤਾਂ ਸੇਮ ਉਹੀ ਗੱਲ ਆ, ਜੇ ਕੋਈ ਕਿਸੇ ਨੂੰ ਸਾਲਾ ਕਹਿ ਦੇਵੇ ਤਾਂ ਕਹੇ, "ਮੈਂ ਗਾਲ ਕੱਢੀ ਤੈਨੂੰ? ਸਾਲਾ ਤਾਂ ਰਿਸ਼ਤਾ ਆ।" ਜੇ ਕਿਸੇ ਰਾਹ ਜਾਂਦੇ ਨੂੰ ਕੋਈ ਕਹਿ ਦੇ ਉਹ ਮਾਮਾ, ਤੇ ਅਗਲਾ ਇਹ ਤਰਕ ਦੇ, ਮਾਮਾ ਤਾਂ ਰਿਸ਼ਤਾ ਹੁੰਦਾ ਵਾ, ਗਾਲ ਥੋੜ੍ਹੀ ਹੁੰਦੀ ਆ। ਹੁਣ ਹਰ ਇੱਕ ਨੂੰ ਸਾਲਾ ਥੋੜ੍ਹੀ ਕਿਹਾ ਜਾ ਸਕਦਾ। ਸਾਲਾ ਸਿਰਫ ਉਹੀ ਕਹਿ ਸਕਦਾ ਜਿਹੜਾ ਰਿਸ਼ਤਾ ਹੋਵੇ, ਜਿਹਦੇ ਨਾਲ ਰਿਸ਼ਤਾ ਜੁੜਿਆ ਹੋਵੇ। ਸਾਲਾ ਅਤੇ ਜੀਜੇ ਦਾ ਰਿਸ਼ਤਾ ਹੁੰਦਾ, ਮਾਮਾ ਅਤੇ ਭਣੇਵੇਂ ਦਾ ਰਿਸ਼ਤਾ ਹੁੰਦਾ। ਠੀਕ ਹੈ ਜੀ, ਇਹ ਰਿਸ਼ਤੇ ਆ। ਇਸੇ ਤਰ੍ਹਾਂ ਜਿਸ ਲਹਿਜ਼ੇ ਦੇ ਵਿੱਚ ਤੁਸੀਂ ਉਹ ਗੱਲ ਕੀਤੀ ਸੀ, ਉਹ ਗਾਲ ਹੀ ਅਖਵਾਈ ਜਾਵੇਗੀ। ਪੰਜਾਬੀ ਭਾਸ਼ਾ ਨੂੰ ਜੇਕਰ ਤੁਸੀਂ ਜਾਣਦੇ, ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਆ, ਅਸੀਂ ਵੀ ਪੰਜਾਬੀ ਨੂੰ ਜਾਣਦੇ ਆ, ਅਸੀਂ ਵੀ ਪੰਜਾਬੀ ਪੜ੍ਹਦੇ ਆ, ਅਸੀਂ ਵੀ ਪੰਜਾਬੀ ਬੋਲਦੇ ਆ, ਸਾਨੂੰ ਵੀ ਪਤਾ ਆ। ਪਰ ਜਿਸ ਲਹਿਜ਼ੇ ਦੇ ਵਿੱਚ ਗੁਰਦਾਸ ਮਾਨ ਨੇ ਗੱਲ ਕੀਤੀ, ਉਹ ਗਾਲ ਹੀ ਅਖਵਾਈ ਜਾਵੇਗੀ, ਉਹ ਗਾਲ ਦੇ ਖੇਤਰ ਦੇ ਵਿੱਚ ਹੀ ਆਵੇਗੀ। ਜਦੋਂ ਮਾਂ ਆਪਣੇ ਬੱਚੇ ਨੂੰ ਰੂੰ ਦਾ ਤੂੰਬਾ ਲਾਉਂਦੀ ਹੈ, ਤੁਹਾਡੇ ਸ਼ਾਇਦ ਬੱਤੀ ਦੇਣਾ ਕਹਿੰਦੇ ਹੈਗੇ, ਪਰ ਸਾਡੇ ਬੱਤੀ ਦੇਣਾ ਨਹੀਂ ਕਹਿੰਦੇ। ਸਾਡੇ ਕਹਿੰਦੇ ਆ ਵੀ ਜਦੋਂ ਬੱਚੇ ਨੂੰ ਚਲੂਣੇ ਲੜਦੇ ਆ ਤੇ ਮਾਂ ਜਾਂ ਤਾਂ ਮਿੱਟੀ ਦੇ ਤੇਲ ਦਾ ਜਾਂ ਹਲਦੀ ਦਾ ਜਾਂ ਕਿਸੇ ਵੀ ਚੀਜ਼ ਦਾ ਕਹਿ ਲਓ, ਉਹ ਤੂੰਬਾ ਲਗਾਉਂਦੀ ਆ ਜਦੋਂ ਚਲੂਣੇ ਲੜਦੇ ਹੋਣ, ਤੇ ਉਹ ਉਸ ਦੇ ਭਲੇ ਵਾਸਤੇ ਹੁੰਦਾ, ਨਾ ਕਿ ਨੀਵਾਂ ਦਿਖਾਉਣ ਵਾਸਤੇ, ਨਾ ਕਿ ਮਾਂ ਹੇਟ ਕਰਕੇ ਕਹਿੰਦੀ ਆ। ਠੀਕ ਹੈ ਜੀ। ਸੋ ਜਦੋਂ ਇਹ ਗੱਲ ਨਿਕਲਦੀ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਹੇਟ ਦੇ ਵਿੱਚੋਂ ਨਿਕਲੀ ਹੈ, ਉਹ ਨਫ਼ਰਤ ਦੇ ਵਿੱਚੋਂ ਨਿਕਲੀ ਹੈ, ਤੇ ਉਹ ਗਾਲ ਹੀ ਅਖਵਾਈ ਜਾਵੇਗੀ। ਜੇ ਤੁਸੀਂ ਪੰਜਾਬੀ ਜਾਣਦੇ, ਪੰਜਾਬੀ ਅਸੀਂ ਵੀ ਜਾਣਦੇ। ਇਹ ਨਾ ਜਾਣੋ ਵੀ ਤੁਸੀਂ ਗਾਣੇ ਗਾਤੇ ਆ, ਮੈਂ ਪੰਜਾਬੀ ਦੇ ਬੋਲੀ ਤੇ ਗਾਣੇ ਗਾਤੇ ਆ, ਤੇ ਕਿਸੇ ਨੂੰ ਪੰਜਾਬੀ ਦਾ ਮਤਲਬ ਹੀ ਨਹੀਂ ਪਤਾ। ਭਈ ਕਿਸੇ ਨੂੰ ਪਤਾ ਹੀ ਨਹੀਂ ਮਤਲਬ ਆ, ਗਾਲ ਹੁੰਦੀ ਹੈ। ਮੇਰੇ ਨਾਲ ਬਹਿ ਕਰਕੇ ਜੇਕਰ ਇਸ ਦਾ ਕੋਈ ਜਾਂ ਕੋਈ ਚੇਲਾ ਆ ਜਾਂ ਗੁਰਦਾਸ ਮਾਨ ਆ, ਜੇ ਕੋਈ ਮੇਰੇ ਨਾਲ ਗੱਲ ਕਰਨਾ ਚਾਹੁੰਦਾ, ਭਾਈ ਮੈਂ ਉਹਦੇ ਨਾਲ ਗੱਲ ਕਰਨ ਨੂੰ ਤਿਆਰ ਆ। ਇਹ ਗਾਲ ਦੇ ਖੇਤਰ ਦੇ ਵਿੱਚ ਹੀ ਆਉਂਦਾ ਆ। ਸੋ ਭਾਈ ਤੁਸੀਂ ਹੁਣ ਤੁਸੀਂ ਜਾਣ ਲਿਆ, ਇਹ ਜਿਹੜੇ ਬੰਦੇ ਆ ਕੇਵਲ ਤਾਂ ਕੇਵਲ ਪੈਸਿਆਂ ਕਰਕੇ ਸਾਰਾ ਕੁਝ ਕਰਦੇ ਆ। ਡਰਾਮਾ, ਰੋਣਾ, ਗਾਣੇ, ਇਸ ਕੇਵਲ ਤੇ ਕੇਵਲ ਪੈਸਿਆਂ ਕਰਕੇ ਆ। ਇਹਨਾਂ ਨੂੰ ਨਾ ਪੰਜਾਬੀ ਨਾਲ ਮਤਲਬ ਆ, ਨਾ ਪੰਜਾਬੀਅਤ ਨਾਲ ਮਤਲਬ ਆ, ਕਿਸੇ ਨਾਲ ਮਤਲਬ ਨਹੀਂ। ਸ਼ੋਆਂ ਨਾਲ ਮਤਲਬ ਆ, ਪੈਸਿਆਂ ਦੇ ਨਾਲ ਮਤਲਬ ਆ। ਭਾਈ ਇੱਥੋਂ ਤੁਸੀਂ ਆਪੇ ਜਾਣ ਲਓ। ਸੋ ਜੋ ਵੀ ਗੱਲ ਮੈਂ ਕੀਤੀ ਹੈ, ਇਸ ਦੀ ਵੀਡੀਓ ਦੇ ਆਧਾਰ ਤੇ ਕੀਤੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰੇ ਪੰਜਾਬੀਆਂ ਤੱਕ ਪਹੁੰਚਾਓ, ਤਾਂ ਜੋ ਇਹੋ ਜਿਹੇ ਗਾਇਕਾਂ ਦਾ ਅਸਲ ਚਿਹਰਾ ਸਾਹਮਣੇ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।